ਫੇਰ
ਤੇ ਉਹਦੇ 'ਚ ਫਿਰ ਕੀ ਕਰਨਾ?
ਨਹੀਂ, ਉਹ ਕਿਉਂ ਕਿੱਲਾ ਕਿਹੜਾ ਸੰਵਿਧਾਨ ਕਹਿੰਦੇ?
ਜਿਹੜੇ
ਅਸੀਂ ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾ ਕੱਢ ਦਈਏ, ਫਿਰ ਕਿਸ ਤਰ੍ਹਾਂ ਰਹੂਗਾ? ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਵੜਦਿਆਂ ਦੇ ਤੁਹਾਡੇ ਉੱਪਰ, ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ, ਤੁਹਾਡੇ ਉੱਪਰ ਗੱਡੀ ਚੜਾ ਦਈਏ, ਜਿਵੇਂ ਸਾਡੇ ਕੋਲ ਲਖੀਮਪੁਰ ਖੀਰੀ ਚੜਾਈ ਗਈ, ਕਿਵੇਂ ਰਹੂਗਾ?
ਤੁਸੀਂ ਕਰਦੇ ਹੀ ਹੋ, ਕਰ ਰਹੇ ਹੋ, ਕਰਦੇ ਹੀ ਹੋ। ਅਰੇ ਭਾਈ, ਮੇਰੀ ਇੱਕ ਮਿੰਟ ਸੁਣ, ਇੱਕ ਮਿੰਟ ਸੁਣ। ਹਰ ਗੱਲ 'ਚ ਹਰ ਗੱਲ 'ਚ ਸ- ਸ- ਸਿਆਣਪ ਨਾਲ ਗੱਲ ਕਰੋ, ਗੱਲ ਸੁਣੋ ਫਿਰ।
ਇਹ ਕਿਹੜਾ ਸੰਵਿਧਾਨ ਕਹਿੰਦਾ ਵੀ? ਸਿਆਣਪ ਨਾਲ ਕਰ ਰਹੇ ਜੀ, ਇਸੀ ਕਰਕੇ ਮੈਂ ਇਕੱਲਾ ਆਇਆ ਜੀ, ਕਿਉਂਕਿ ਜੇ ਇਕੱਠ ਹੁੰਦਾ ਨਾ ਫਿਰ ਰੌਲਾ ਹੂ ਹੂ ਹੋ ਜਾਂਦੀ, ਫਿਰ ਤੁਸੀਂ ਸਾਨੂੰ ਗੁੰਡੇ ਕਹਿ ਦਿੰਦੇ, ਸਾਨੂੰ ਖਾਲਿਸਤਾਨੀ ਕਹਿ ਦਿੰਦੇ।
ਨਹੀਂ ਨਹੀਂ, ਮੈਂ ਬਿਲਕੁਲ, ਜਦੋਂ ਤੁਸੀਂ ਸਾਡੇ ਤੇ ਹਮਲੇ ਕਰੋਗੇ, ਸਭ ਕੁਝ ਕਰਾਂਗੇ।
ਇਹ ਤੁਹਾਡੀ ਉਹ ਵਰਡਿੰਗ ਹੈ, ਠੀਕ ਹੈ ਜੀ। ਫਿਰ ਤੁਸੀਂ ਸਾਡੇ ਤੇ ਗੱਡੀ ਚੜਾਈ ਗਈ।
ਠੀਕ ਹੈ।
ਤੁਸੀਂ ਵੀ ਤਾਂ ਸਾਡੇ ਹੀ ਆ ਜੀ, ਤੁਸੀਂ ਕਿਹੜਾ ਕਿਸੇ ਬਾਹਰ ਤੁਸੀਂ ਸਾਡੇ ਹੀ ਆ।
ਜਨਾਬ ਇੱਕ ਮਿੰਟ, ਜਨਾਬ ਇੱਕ ਮਿੰਟ, ਤੁਸੀਂ ਜੇ ਸਾਡੇ ਹੁੰਦੇ ਤਾਂ ਜਿਹੜੇ ਕਿੱਲਾਂ ਗੱਡੀਆਂ ਸ਼ੁਭ ਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ, ਤਾਂ ਸਾਡੇ ਕੋਲ ਆਉਂਦੇ। ਚਾਰ ਕਿੰਨੇ ਮੁੰਡੇ ਦੇ ਅੱਖਾਂ ਗਈਆਂ ਜੀ, ਤੁਹਾਨੂੰ ਪਤਾ?
ਕਿੱਥੇ ਆਉਂਦੇ ਤੁਸੀਂ? ਆਉਣ ਦਿੰਦੇ ਹੋ?
ਆਓ, ਮੈਂ ਲੈ ਕੇ ਚੱਲਦਾ ਜੀ ਤੁਹਾਨੂੰ, ਜੇ ਤੁਹਾਨੂੰ ਕੋਈ ਹੱਥ ਲਾ ਦੇਵੇ ਮੇਰੀ ਜ਼ਿੰਮੇਵਾਰੀ ਹੈ ਗਰੇਵਾਲ ਸਾਹਿਬ, ਪਰ ਸਾਡੇ ਹੱਕ 'ਚ ਬਿਆਨ ਦਿਓ। ਤੁਸੀਂ ਇਹ ਦੱਸੋ, ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਜਾਂ ਨਹੀਂ?
ਇਹ ਤਾਂ ਤੁਸੀਂ ਖੁਦ ਹੀ ਮੁਲਕ ਤੋੜਨ ਵਾਲੀ ਗੱਲ ਕਰੀ ਜਾਂਦੇ ਹੋ।
ਨਹੀਂ, ਤੁਸੀਂ ਕਹਿੰਦੇ ਨਾ ਜੀ,
ਦੇਸ਼ ਦੇ ਦੇਸ਼ ਦੇ ਵਾਸੀ ਨਾ ਹੋਵੋ ਤਾਂ ਸਾਨੂੰ ਜਗ੍ਹਾ ਜਗ੍ਹਾ ਘੇਰ ਲਓ। ਦੇਸ਼ ਦੇ ਵਾਸੀ ਹੋ ਤਾਂ ਹੀ ਘੇਰ ਰਹੇ ਹੋ।
ਨਹੀਂ ਤੁਸੀਂ ਮੇਰੀ ਗੱਲ ਸੁਣੋ, ਜਿਹੜੇ ਤੁਸੀਂ ਕੰਧਾਂ ਕਰਤੀਆਂ ਜੀ, ਫਿਰ ਉਹ ਜਿਹੜੀਆਂ ਤੁਹਾਡੀ ਸਰਕਾਰ ਨੇ,
ਕੰਧਾਂ ਅਸੀਂ ਨਹੀਂ ਕੀਤੀਆਂ ਭਾਈ, ਉਹ ਸਰਕਾਰ ਦਾ ਕੰਮ ਹੁੰਦਾ, ਸਾਡਾ ਕੰਮ ਨਹੀਂ ਹੈ।
ਫਿਰ ਤੁਸੀਂ ਕੌਣ ਹੈ ਜੀ?
ਲਓ ਦੱਸੋ, ਅਸੀਂ ਅਸੀਂ ਬੀਜੇਪੀ
ਜਿਹੜੇ ਹੁਣ ਤੁਸੀਂ ਵੋਟਾਂ ਮੰਗਣੀਆਂ ਆਉਨੇ ਆ, ਜਿਹੜੇ ਤੁਸੀਂ ਵੋਟਾਂ ਮੰਗਣ ਆ ਰਹੇ ਆ ਜੀ ਪਿੰਡ ਪਿੰਡ, ਸਰਕਾਰ ਬਣਾਉਣ ਵਾਸਤੇ ਹੀ ਆ ਰਹੇ।
ਬਿਲਕੁਲ ਸਰਕਾਰ ਬਣਾਉਣ ਵਾਸਤੇ ਆ ਰਹੇ ਹਾਂ।
ਫਿਰ ਸਰਕਾਰ ਤੁਹਾਡੀ ਰਹੀ ਹੈ। ਸੁਣੋ ਸਰ, ਜਦੋਂ ਕਾਨੂੰਨ ਰੱਦ ਹੋਏ, ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ, ਤੁਹਾਡੀ ਵਰਡਿੰਗ ਤੀ ਜੇ ਵੀ ਕਾਨੂੰਨ ਨਹੀਂ ਰੱਦ ਹੋਣੇ, ਚਲੋ ਅਸੀਂ ਕਰਾ ਲਏ, ਜ਼ੋਰ ਜ਼ਬਰਦਸਤੀ ਕਰਾ ਲਏ, ਜਿਵੇਂ ਮਰਜ਼ੀ ਕਰਾ ਲਏ।
ਮੋਦੀ ਜੀ ਨੂੰ ਅਸੀਂ ਪ੍ਰਧਾਨ ਮੰਤਰੀ ਬਣਾਉਣਾ, ਬਿਲਕੁਲ ਬਣਾਉਣਾ। ਠੀਕ ਹੈ, ਪਰ ਉਹਦੇ 'ਚ ਤੁਸੀਂ ਕਦੇ ਕੋਈ ਕਾਨੂੰਨ ਤੇ ਬਹਿਸ ਕਰਨੀ ਹੋਵੇ, ਮੈਨੂੰ ਉਹਦੀ।
ਦੂਜੀ ਗੱਲ, ਦੋ ਸਾਲ, ਸੁਣੋ ਸੁਣੋ ਸਰ, ਦੋ ਸਾਲ ਸਰ, ਦੋ ਸਾਲ।